ਅਹ ਤੁਸੀਂ ਇਸੇ
ਜੀ, ਮੇਰਾ ਨਾਮ ਕੁਸ਼ਾਲ ਸਿੰਘ ਆ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਚੰਦਬਾਜੇ ਦੇ ਜੀ।
ਕੀ ਕੰਮ ਕੀ ਕਰਦੇ ਹੋ?
ਚੱਕੀ ਲਾਈ ਆ ਜੀ ਨਿੱਕੀ ਜੀ, ਆਟਾ ਪੀਹਣ ਦਾ ਕੰਮ ਕਰਦਾ ਜੀ।
ਕਿੰਨੀ ਦੇਰ ਤੋਂ ਕਰਦੇ ਹੋ ਕੰਮ?
ਮੈਨੂੰ ਹੋ ਗਏ ਜੀ ਕੋਈ ਦਸ ਪੰਦਰਾਂ ਸਾਲ ਹੀ ਹੋ ਗਏ ਜੀ।
ਹੂੰ। ਅਹ ਕੀ ਵਾਕਾ ਹੋਇਆ ਪਿਛਲੇ ਦਿਨੀ?
ਇਹ ਬਗੈਰ ਕਿਸੇ ਦਰਖਾਸਤ ਤੋਂ, ਬਗੈਰ ਕਿਸੇ ਗੱਲ ਤੋਂ ਜੀ, ਕੋਈ ਇਹਨਾਂ ਨੇ ਦੱਸਿਆ ਨਹੀਂ ਸਾਨੂੰ, ਤੇ ਸਾਡੇ ਬੱਚਿਆਂ ਨੂੰ ਫੜ ਕੇ ਲੈ ਗਏ ਸੀ ਘਰੋਂ ਸੱਤ ਵਜੇ।
ਹੂੰ ਕਿਸ ਦਿਨ?
ਛੱਬੀ ਸੱਤ ਨੂੰ ਜੀ।
ਅੱਛਾ।
ਕੌਣ ਲੈ ਕੇ ਗਏ ਸੀ?
ਇਹ ਚੌਂਕੀ ਇੰਚਾਰਜ ਲਗਾਏ ਸੀ ਜੋਗਿੰਦਰ ਕੌਰ ਜੀ।
ਅਹ ਕੀ ਕਾਰਨ ਹੋ ਸਕਦਾ, ਕਿਉਂ ਲੈ ਕੇ ਗਏ? ਉਹਨਾਂ ਨੇ ਦੱਸਿਆ ਤੁਹਾਨੂੰ ਕੁਛ?
ਨਹੀਂ ਜੀ, ਕਾਰਨ ਸਾਨੂੰ ਕੋਈ ਨਹੀਂ ਦੱਸਿਆ, ਉਹਨੇ ਪੁੱਛ ਗਿੱਛ ਕਰਨੀ ਆ, ਅਸੀਂ ਕਿਹਾ ਵੀ ਕਰ ਲਓ ਜੀ।
ਹੂੰ ਅੱਛਾ, ਫਿਰ ਕੀ ਹੋਇਆ ਉੱਥੇ?
ਅਸੀਂ ਫਿਰ ਮਗਰ ਜਾ ਕੇ ਇਹਨਾਂ ਦੇ ਪਤਾ ਕੀਤਾ ਜੀ, ਜਦੋਂ ਜਦੋਂ ਕੀਤਾ ਜੀ, ਇਹਦੀ ਰੋਟੀ ਭੇਜ ਦਿਓ, ਚਾਹ ਭੇਜ ਦਿਓ, ਰੋਟੀ ਭੇਜ ਦਿਓ, ਚਾਹ ਭੇਜ ਦਿਓ, ਅਸੀਂ ਕਹੀ ਗਿਆ ਜੀ ਉਹ ਜਦੋਂ।
ਕੌਣ?
ਹਾਂਜੀ।
ਕੌਣ ਇਹ ਕਹੀ ਗਿਆ?
ਇਹ ਮੁੰਸ਼ੀਆਂ ਨੇ ਆਖਿਆ ਜੀ ਰੋਟੀ ਭੇਜ ਦਿਓ, ਇਹਦੀ ਚਾਹ ਭੇਜ ਦਿਓ, ਤੇ ਅਸੀਂ ਚਾਹ ਰੋਟੀ ਇਹਦੀ ਫੜਾ ਕੇ ਆਉਂਦੇ ਰਹੇ ਵੀ ਥੋੜਾ ਹੱਥ ਨੇ ਛੱਡ ਦੇਣਗੇ।
ਅੱਛਾ।
ਪਰ ਸ਼ਾਮ ਨੂੰ ਇਹਨਾਂ ਨੇ ਫੇਰ ਨਾ ਛੱਡਿਆ।
ਹੂੰ।
ਫਿਰ ਉਹਦੇ ਸ਼ਨੀਵਾਰ ਦਾ ਦਿਨ ਸੀਗਾ ਜੀ, ਮੈਂ ਜੱਜ ਸਾਹਿਬ ਦੇ ਪੇਸ਼ ਹੋਣ ਵਾਸਤੇ ਗਿਆ ਸੀ ਦਰਖਾਸਤ ਲਿਖਾ ਕੇ, ਤੇ ਢਾਈ ਢਾਈ ਤੋਂ ਲੈ ਕੇ ਤਿੰਨ ਵਜੇ ਤੱਕ, ਚਾਰ ਵਜੇ ਤੱਕ ਵੀ ਉਡੀਕਦੇ ਰਹੇ, ਜੱਜ ਸਾਹਿਬ ਉਸ ਦਿਨ ਬੈਠੇ ਨਹੀਂ ਜੀ। ਉਹਦੇ ਕੋਈ ਅਫਸਰ ਵੀ ਸੀਨੀਅਰ ਹੈ ਨਹੀਂ ਸੀਗਾ। ਫਿਰ ਅਸੀਂ ਵਾਪਸ ਮੁੜ ਆਏ ਜੀ ਵੀ ਚਾਰ ਵਜੇ ਤੋਂ ਬਾਅਦ ਹੁਣ ਕਿਹਦੇ ਪੇਸ਼ ਹੋਵਾਂਗੇ ਜੀ ਅਸੀਂ।
ਬਾਈ ਜੀ, ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਇਹ ਕਿਸ ਵਿਸ਼ੇ ਨੂੰ ਲੈ ਕੇ ਕੀਤਾ ਸੀਗਾ?
ਅਸੀਂ ਕੋਈ ਸਾਨੂੰ ਦੱਸਿਆ ਨਹੀਂ ਜੀ ਇਹਨਾਂ ਨੇ ਵੀ ਕਾਹਦੇ ਵਾਸਤੇ ਚੱਲੇ ਆ ਜੀ। ਇਹ ਕਹਿੰਦੇ ਪੁੱਛ ਗਿੱਛ ਕਰਨੀ, ਅਸੀਂ ਛੱਡ ਦਿਆਂਗੇ ਜੀ, ਕੋਈ ਗੱਲ ਨਹੀਂ।
ਕਿਸ ਸੰਬੰਧ ਵਿੱਚ ਪੁੱਛਗਿੱਛ ਕਰਨ ਵਾਸਤੇ ਲੈ ਗਏ ਸੀ?
ਸਾਨੂੰ ਸਾਨੂੰ ਇਹਨੇ ਕੋਈ ਗੱਲ ਵੀ ਨਹੀਂ ਦੱਸੀ ਜੀ ਇਹਨਾਂ ਨੇ।
ਹੂੰ ਫਿਰ ਉੱਥੇ ਕੀ ਹੋਇਆ ਥਾਣੇ?
ਫਿਰ ਇਹਨਾਂ ਨੂੰ ਕੁੱਟਾ ਮਾਰਿਆ ਵੀ ਜੀ।
ਹੂੰ।
ਇਹਨਾਂ ਦੇ ਮੂੰਹ ਤੇ ਕੱਪੜਾ ਪਾ ਕੇ ਤੇ ਉਹਨਾਂ ਉਨ- ਉਹਨਾਂ ਨੇ ਇਹਦੇ ਮੂੰਹ 'ਚ ਪਾਣੀ ਵੀ ਪਾਇਆ, ਜਿਵੇਂ ਅੱਤਵਾਦ ਵੇਲੇ ਕਰਦੇ ਰਹੇ ਆ ਲੋਕ ਅੱਤਵਾਦ ਦੀਆਂ ਗੱਲਾਂ। ਇਹ ਜੋਗਿੰਦਰ ਕੌਰ ਦੂ- ਦੂਜਾ ਕਰਕੇ ਵੇਂਹਦੀ ਸੀ, ਕੰਮ ਸਿੱਖਦੀ ਸੀ ਵੀ ਇਹਨਾਂ ਬੱਚਿਆਂ ਤੇ ਕੰਮ ਸਿੱਖ ਜਾਏ ਜੀ, ਮਾਸੂਮ ਬੱਚੇ ਸੀ ਜ਼ਿਆਦੇ ਇਹ।
ਹੂੰ ਨਹੀਂ, ਕਿਸ ਸ਼ੱਕ ਦੇ ਆਧਾਰ ਤੇ ਲੈ ਕੇ ਗਏ ਸੀ?
ਸ਼ੱਕ ਸ਼ੱਕ ਦੇ ਆਧਾਰ ਤੇ ਕੋਈ ਦੱਸਿਆ ਨਹੀਂ ਕਿ ਸਾਨੂੰ ਇਹਨਾਂ ਨੇ।
ਓਕੇ।
ਹਾਂ ਬਾਈ ਜੀ, ਜਿਸ ਦਿਨ ਇਹਨਾਂ ਬੱਚਿਆਂ ਨੂੰ ਚੱਕਿਆ ਗਿਆ ਸੀਗਾ, ਕੋਈ ਪਿੰਡ ਦੇ ਵਿੱਚ ਵਾਕਾ ਹੋਇਆ ਸੀ? ਕੀ ਕਾਰਨ ਸੀਗਾ?
ਇਹ ਸ- ਸਕੂਲ ਚੋਂ ਸਕੂਲ 'ਚ ਦੱਸਿਆ ਵੀ ਚੋਰੀ ਹੋਈ ਆ ਜੀ, ਪਰ ਚੋਰੀ ਚੋਰੀ ਦੀ ਬਾਤ ਵੀ ਸਾਨੂੰ ਇਹਨਾਂ ਨੇ ਮਗਰੋਂ ਬਾਅਦ ਦੇ ਵਿੱਚ ਦੱਸਿਆ ਜੀ ਇਹਨਾਂ ਨੇ।
ਹੂੰ ਫਿਰ ਉਸ ਤੋਂ ਬਾਅਦ ਕੀ ਹੋਇਆ?
ਅੱਛਾ, ਉਹ ਤੋਂ ਬਾਅਦ ਜਦੋਂ ਮੈਂ ਉਧਰ ਦਰਖਾਸਤ ਦੇਣ ਗਿਆ ਸੀ ਜੀ,
ਹੂੰ
ਰਾਜਨਪੁਰ ਦੇ ਇੱਕ ਰਾਤ ਤੇ ਦੋ ਦਿਨ ਰੱਖੇ ਗਏ ਜੀ। ਅਗਲੇ ਦਿਨ ਸ਼ਾਮ ਨੂੰ ਇਹਨਾਂ ਨੇ ਛੇ ਵਜੇ ਸਾਨੂੰ ਫੋਨ ਕਰਦੇ ਰਹੇ ਵੀ ਇਹਨਾਂ ਨੂੰ ਲੈ ਜਾਓ, ਲੈ ਜਾਓ, ਲੈ ਜਾਓ, ਕਿਤੇ ਕਿਸੇ ਨੂੰ ਲਿਆਓ, ਕਿਤੇ ਕਿਸੇ ਨੂੰ ਲਿਆਓ ਜੀ, ਮੇਰੀ ਗੱਲ ਸੁਣੋ।
ਹੂੰ
ਤੇ ਫਿਰ ਫਿਰ ਜਦੋਂ ਬੰਦੇ ਗਏ, ਇਹਨਾਂ ਨੇ ਛੱਡਤੇ ਜੀ। ਇੱਕ ਮੁੰਡਾ ਉਸੇ ਦਿਨ ਹੀ ਇਹਨਾਂ ਨੇ ਸ਼ਾਮ ਨੂੰ ਦਸ ਹਜ਼ਾਰ ਰੁਪਈਆ ਲੈ ਕੇ ਛੱਡਤਾ ਸੀਗਾ ਜੀ। ਦੂਜੇ ਦੂਜਾ ਬੰਦਿਆਂ ਤੋਂ ਪੈਸੇ ਮੰਗਦੇ ਰਹੇ ਜੀ, ਇਹ ਤੇ ਸਾਡੇ ਕੋਲੇ ਪੈਸੇ ਦੇਣ ਨੂੰ ਹੈ ਹੀ ਨਹੀਂ ਸੀਗੇ।
ਕਿੰਨੇ ਪੈਸੇ ਲੈ ਕੇ ਚੱਲੇ ਆ?
ਦਸ ਹਜ਼ਾਰ ਰੁਪਈਆ ਲੈ ਗਏ ਜੀ।
ਬਾਈ ਜੀ, ਇਸ ਵਿਸ਼ੇ ਨੂੰ ਲੈ ਕੇ ਕਿਸੇ ਕੋ ਤੁਸੀਂ ਆਲਾ ਅਧਿਕਾਰੀ ਤੋਂ ਕੋਈ ਦਰਖਾਸਤ ਵਗੈਰਾ ਦਿੱਤੀ ਸੀਗੀ?
ਇਹ ਦਰਖਾਸਤ ਮੈਂ ਦੇਣ ਵਾਸਤੇ ਗਿਆ ਸੀ, ਜੱਜ ਸਾਹਿਬ ਦੇ ਪੇਸ਼ ਹੋਣ ਵਾਸਤੇ ਗਿਆ ਸੀ ਵੀ ਸਾਡੇ ਮੁੰਡੇ ਅੰਦਰ ਬੈਠੇ ਆ ਜੀ, ਮੇਰੀ ਗੱਲ ਹੋਣ ਵਾਸਤੇ।
ਹਾਂਜੀ।
ਤੇ ਉੱਥੇ ਉਹ ਅਖੀਰਲੇ ਮਹੀਨੇ ਦਾ ਦੂਜਾ ਸ਼ਨੀਵਾਰ ਸੀਗਾ ਜੀ ਉਹਦੇ, ਤੇ ਸ਼ੁੱਕਰਵਾਰ ਵੀ ਛੁੱਟੀ ਸੀਗੀ ਜੀ ਉਹਦੇ। ਤੇ ਪਰ ਮੁਲਾਜ਼ਮਾਂ ਤੋਂ ਅਸੀਂ ਪੁੱਛਦੇ ਰਹੇ ਉੱਥੇ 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 ਲੀਡਰਾਂ ਤੋਂ ਵੀ ਪੁੱਛਿਆ, ਉਹ ਕਹਿੰਦੇ ਜੀ ਆਉਣਗੇ ਜੱਜ ਸਾਹਿਬ, ਆਉਣਗੇ, ਆਉਣਗੇ ਜੀ, ਮੇਰੀ ਗੱਲ। ਉਹਨਾਂ ਨੇ ਤਿੰਨ ਵਜੇ ਕਹਿ ਤਾ ਵੀ ਨਹੀਂ ਆਉਂਦੇ ਜੀ, ਜੱਜ ਸਾਹਿਬ ਨਹੀਂ ਆਉਂਦੇ। ਫਿਰ ਅਸੀਂ ਵਾਪਸ ਮੁੜ ਆਏ ਜੀ।
ਫਿਰ ਇਹ ਬੱਚਿਆਂ ਨੂੰ ਕਿਸ ਕਿਹਨੇ ਛੱਡਿਆ ਜੀ?
ਇਹ ਫਿਰ ਸ਼ਾਮ ਸ਼ਾਮ ਨੂੰ ਇਹਨਾਂ ਬੱਚਿਆਂ ਕੋਲੋਂ ਹੀ ਫੋਨ ਕਰਾਈ ਗਿਆ, ਜਿਹੜਾ ਮੁੰਸ਼ੀ ਸੀਗਾ ਜੀ ਉੱਥੇ, ਵੀ ਲੈ ਜਾਓ ਇਹਨਾਂ ਨੂੰ, ਲੈ ਜਾਓ ਇਹਨਾਂ ਨੂੰ, ਲੈ ਜਾਓ। ਤੇ ਫੇਰ ਫੇਰ ਇਹਨਾਂ ਨੂੰ ਫਿਰ ਇਹਨਾਂ ਨੂੰ ਜਲੌਰ ਸਿੰਘ ਆ ਜੀ, ਉਹ ਜਾ ਕੇ ਲੈ ਕੇ ਆਇਆ, ਨਾਲ ਹੋਰ ਬੰਦੇ ਸੀਗੇ ਨਾਲ, ਮੈਂ ਵੀ ਇਹਨਾਂ ਦੇ ਨਾਲ ਸੀਗਾ ਜੀ ਜਦੋਂ ਲੈ ਕੇ ਆਏ। ਉਹਨਾਂ ਨੇ ਉਹ ਉਸ ਵਕਤ ਮੁੰਸ਼ੀਆਂ ਦਾ ਵੀ ਇਹਨਾਂ ਨੂੰ ਲੈ ਜਾਓ, ਮੇਰੀ ਗੱਲ ਸੁਣੋ।
ਬਾਈ ਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਉਹਨਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਕਿਉਂ ਫੜੇ ਤੇ ਕਿਉਂ ਇਹਨਾਂ ਨੂੰ ਕੁੱਟਮਾਰ ਇਹਨਾਂ ਦੀ ਕੀਤੀ ਗਈ ਜੀ।
ਇਸ ਸੰਬੰਧ 'ਚ ਕੋਈ ਦਰਖਾਸਤ ਦਿੱਤੀ ਤੁਸੀਂ?
ਹਾਂਜੀ, ਦਰਖਾਸਤਾਂ ਮੈਂ ਬਹੁਤ ਦਿੱਤੀਆਂ ਜੀ।
ਹੂੰ
ਮੈਂ ਸਭ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਜੀ,
ਹੂੰ
ਆਈਜੀ ਨੂੰ ਵੀ ਦਰਖਾਸਤ ਦਿੱਤੀ, ਡੀਆਈਜੀ ਨੂੰ ਵੀ ਦਰਖਾਸਤ ਦਿੱਤੀ ਆ ਜੀ, ਇੱਕ ਡੀਜੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਜੀ,
ਹੂੰ
ਤੇ ਆਪਣੇ ਭਗਵੰਤ ਮਾਨ ਸਾਹਿਬ ਨੂੰ ਵੀ ਦਰਖਾਸਤ ਦਿੱਤੀ ਸੀਗੀ ਜੀ,
ਹੂੰ
ਇੱਕ ਡੀਸੀ ਸਾਹਿਬ ਨੂੰ ਦਿੱਤੀ। ਜਿਹੜੀ ਐਸਐਸਪੀ ਵਾਲੀ ਦਰਖਾਸਤ ਸੀ, ਉਹ ਮੈਨੂੰ ਇਹਨਾਂ ਨੇ ਸੱਦ ਕੇ ਤੇ ਮੇਰੇ ਗੂਠੇ ਸਤਪਾਲ ਸਿੰਘ ਨੇ ਦੂਜਾ ਲਵਾ ਲਏ ਜੀ, ਉੱਥੇ ਮਿਲੀ ਗਾ ਥਾਣੇ ਦੇ ਵਿੱਚ ਲਵਾ ਲਏ ਇਹਨਾਂ ਨੇ।
ਹੂੰ
ਇੱਕ ਉਦੋਂ ਉਦਲੇ ਕਾਗਜ਼ ਤੋਂ ਲੈ ਕੇ ਤਿੰਨ ਕਾਗਜ਼ ਥੱਲੇ ਸੀਗੇ, ਉਹ ਤਿੰਨਾਂ ਕਾਗਜ਼ਾਂ ਤੇ ਮੇਰੇ ਨੇ ਗੂਠੇ ਲਵਾ ਲਏ। ਮੈਨੂੰ ਕਹਿੰਦਾ ਵੀ ਹੁਣ ਤੈਨੂੰ ਸਾਰਾ ਕੁਝ ਤੇਰਾ ਇਨਸਾਫ ਹੋ ਜਾਊਗਾ ਤੇ ਕੋਈ ਗੱਲਬਾਤ ਨਹੀਂ, ਤੈਨੂੰ ਬੁਲਾਵਾਂਗੇ। ਉਦੋਂ ਬਾਅਦ ਦੇ ਵਿੱਚ ਜਦੋਂ ਮੈਂ ਜਾ ਕੇ ਪੁੱਛਦਾ ਰਿਹਾ, ਕਹਿੰਦੇ ਰਹੇ ਵੀ ਤੇਰੀ ਦਰਖਾਸਤ ਜਿਹੜੀ ਸੀਗੀ ਦਫ਼ਤਰ ਦਾਖਲ ਕਰਤੀ, ਦਫ਼ਤਰ ਦਾਖਲ ਕਰਤੀ ਜੀ। ਕੋਈ ਇਨਸਾਫ ਨਹੀਂ ਉਹਨਾਂ ਤੋਂ ਮਿਲਿਆ ਜੀ ਮੈਨੂੰ।
ਹੂੰ। ਹੁਣ ਕੀ ਮੰਗ ਕਰਦੇ ਹੋ?
ਹੁਣ ਮੈਂ ਮੰਗ ਕਰਦਾ ਵੀ ਸਾਡਾ ਸਾਡਾ ਇਨਸਾਫ ਕੀਤਾ ਜਾਵੇ ਜੀ ਇਹ।
ਓਕੇ।
ਇਹ ਚੱਕ ਕੇ ਲੈ ਗਏ।
ਕੌਣ?
ਅੱਜ ਇਸ ਆਹ ਚੌਂਕੀ ਇੰਚਾਰਜ ਮੈਮ ਜੋਗਿੰਦਰ ਕੌਰ।
ਹੂੰ
ਇਹਨਾਂ ਨੇ ਸਾਨੂੰ ਛੱਬੀ ਤਰੀਕ ਨੂੰ ਚੱਕ ਲਿਆ ਸੁਬਾਹ ਸੱਤ ਵਜੇ। ਕਹਿੰਦੇ ਤੁਹਾਨੂੰ ਪੁੱਛ ਗਿੱਛ ਲਈ ਲੈ ਕੇ ਚੱਲੇ ਆ। ਉੱਥੇ ਲਿਜਾ ਕੇ ਇਹਨਾਂ ਨੇ ਸਾਨੂੰ ਕੁਛ ਨਹੀਂ ਪੁੱਛਿਆ, ਕੁਛ ਨਹੀਂ ਦੱਸਿਆ। ਇਹਨਾਂ ਨੇ ਸਾਡੇ ਕੱਪੜੇ ਲਵਾ ਕੇ ਸਾਨੂੰ ਉੱਥੇ ਕੁੱਟਿਆ ਇਹਨਾਂ ਨੇ।
ਹੂੰ
ਅਤੇ ਸਾਨੂੰ ਕਹਿੰਦੇ ਬਿਨਾਂ ਗੱਲ ਤੋਂ ਪੈਸੇ ਦੀ ਮੰਗ ਕਰਦੇ ਸੀਗੇ, ਪਰ ਅਸੀਂ ਗਰੀਬ ਬੰਦੇ, ਅਸੀਂ ਕਿੱਥੋਂ ਪੈਸਾ ਦਿੰਦੇ ਜੀ ਇਹਨਾਂ ਨੂੰ।
ਇੱਕ ਮੁੰਡਾ ਨਾਲ ਸੀ, ਉਹ ਤੋਂ ਦਸ ਹਜ਼ਾਰ ਰੁਪਇਆ ਲੈ ਕੇ ਉਹਨੂੰ ਰਾਤ ਨੂੰ ਕੱਢਤਾ, ਕਹਿੰਦੇ ਤੁਹਾਨੂੰ ਅੱਧੇ ਅੱਧੇ ਘੰਟੇ ਪਿੱਛੋਂ ਕੱਢਾਂਗੇ। ਇਹਨਾਂ ਨੇ ਸਾਨੂੰ ਬੜੇ ਘਰ ਦੇ ਆਏ ਲੈਣ, ਇਹਨਾਂ ਨੇ ਸਾਨੂੰ ਉੱਥੇ ਹੀ ਰੱਖ ਲਿਆ ਰਾਤ ਨੂੰ, ਕਹਿੰਦੇ ਕੱਲ੍ਹ ਨੂੰ ਛੱਡਾਂ। ਅਗਲੇ ਦਿਨ ਸਾਨੂੰ ਸ਼ਾਮ ਨੂੰ ਛੱਡਿਆ ਛੇ ਵਜੇ ਇਹਨਾਂ ਨੇ।
ਹੂੰ।
ਇਹਨਾਂ ਨੇ ਦੋ ਵਾਰ ਕੁੱਟਮਾਰ ਕੀਤੀ ਸਾਡੇ ਨਾਲ।
ਹੂੰ।
ਇਹਨਾਂ ਨੇ ਬੰਨ੍ਹ ਕੇ ਮੂੰਹ ਉੱਤੇ ਪਾਣੀ ਪਾਇਆ।
ਹੂੰ। ਕਿੰਨੀ ਉਮਰ ਕਿੰਨੀ ਤੁਹਾਡੀ?
ਮੇਰੀ ਸਾਢੇ ਸਤਾਰਾਂ ਸਾਲ ਉਮਰ ਹੈ ਜੀ।
ਕੀ ਕੰਮ ਕੀ ਕਰਦੇ ਆ?
ਮੈਂ ਕੰਪਿਊਟਰ ਕੋਰਸ ਕਰਦੀ, ਪਲੱਸ ਟੂ ਪਾਸ ਹਾਂ।
ਹੂੰ।
ਮੈਂ ਸ਼ਹਿਰ ਅਕਾਲ ਕੰਪਿਊਟਰ ਸੈਂਟਰ 'ਚ ਬੇਸਿਕ 'ਤੇ ਕਰੀ ਜਾਂਦਾ ਸਟੱਡੀ।
ਹੂੰ।
ਇਹਨਾਂ ਨੇ ਨਜਾਇਜ਼ ਸਾਨੂੰ ਚੱਕ ਕੇ ਇਹਨਾਂ ਨੇ ਸਾਨੂੰ ਕੁੱਟਮਾਰ ਬਹੁਤ ਕੀਤੀ। ਅਸੀਂ ਤਾਂ ਇਨਸਾਫ ਚਾਹੁੰਦੇ ਹਾਂ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਤਿੰਨ ਭੈਣ ਭਰਾ ਜੀ, ਦੋ ਭਰਾ ਅਤੇ ਇੱਕ ਭੈਣ। ਭੈਣ ਮੇਰੀ ਵਿਆਹੀ ਵੀ ਹੈ।
ਹਾਂ, ਦੂਜਾ ਬ੍ਰਦਰ ਵੱਡਾ?
ਦੂਜਾ ਛੋਟਾ ਬ੍ਰਦਰ ਹੈ ਜੀ ਮੇਰਾ, ਉਹ ਸਟੱਡੀ ਕਰੀ ਜਾਂਦਾ ਟੈਂਥ 'ਚ।
ਹੂੰ।
ਇਹਨਾਂ ਨੇ ਨਜਾਇਜ਼ ਸਾਨੂੰ ਕੁੱਟਮਾਰ ਕੀਤੀ। ਇਹਨਾਂ ਨੇ ਇੱਕ ਦਾ ਮੁੰਡਾ ਕੱਢਤਾ, ਸਾਨੂੰ ਕਹਿੰਦੇ ਤੁਹਾਨੂੰ ਕੱਢਾਂਗੇ। ਇਹਨਾਂ ਨੇ ਪੈਸੇ ਦੀ ਮੰਗ ਕਰਦੇ ਸੀ।
ਹੂੰ।
ਮੁੰਸ਼ੀ ਨੇ ਆ ਕੇ ਮੇਰੇ ਕੰਨ ਖਿੱਚਤੇ, ਜ਼ੋਰ ਦੇ ਨੇ ਮਾਰਿਆ ਮੇਰਾ ਸਿਰ ਥੱਲੇ ਤੇ ਲੱਤ 'ਤੇ ਡਾਂਗ ਮਾਰੀ।
ਹੂੰ।
ਇਹਨਾਂ ਨੇ ਬਹੁਤ ਸਾਨੂੰ ਤਸੀਹੇ ਦਿੱਤੇ ਆ, ਪੁੱਠਾ ਸਿੱਧਾ ਬੋਲਦੇ, ਗਾਲੀ ਗਲੋਚ ਵੀ ਬਹੁਤ ਕੀਤਾ ਉੱਥੇ ਇਹਨਾਂ ਨੇ ਦੋ ਦਿਨ ਸਾਡੇ ਨਾਲ।
ਹੂੰ।
ਜੋ ਘਰ ਦੇ ਆਉਂਦੇ ਸੀਗੇ ਉਦੋਂ ਸਿਰਫ ਲੰਗਰ ਲੰਗਰ ਦੇ ਹੀ ਕਹਿੰਦੇ, ਛੱਡਦੇ ਨਹੀਂ ਸੀ।
ਹੂੰ।
ਇਹਨਾਂ ਨੇ ਦੋ ਦਿਨ ਬਹੁਤ ਸਾਨੂੰ ਤਕਲੀਫ ਦਿੱਤੀ ਤੇ ਤਸੀਹੇ ਦਿੱਤੇ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਨਸਾਫ ਦੀ ਕਰਦੇ ਹਾਂ, ਚਾਹੇ ਐਸਆਈ ਮੈਡਮ ਜਿਹੜੇ ਆਹ ਜੋਗਿੰਦਰ ਕੌਰ ਚੌਂਕੀ ਇੰਚਾਰਜ, ਇਹਨਾਂ 'ਤੇ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਪਰਚਾ ਦਰਜ ਕੀਤਾ ਤਾਂ ਜੋ ਸਾਨੂੰ ਇਨਸਾਫ ਮਿਲੇ।
ਵੀਰ ਸਿੰਘ ਹੈ ਜੀ।
ਤੇ ਪਿੰਡ ਕਿਹੜਾ ਤੁਹਾਡਾ?
ਚੰਦਬਾਜਾ ਪਿੰਡ ਹੈ ਜੀ।
ਕੀ ਮਸਲਾ ਇਹਨਾਂ ਦਾ?
ਇਹਨਾਂ ਦਾ ਮਸਲਾ ਹੈ ਜੀ, ਇਹਨਾਂ ਦੇ ਬੱਚੇ ਚੋਰੀ ਦੇ ਕੇਸ ਦੇ ਵਿੱਚ ਐਸਆਈ ਜੋਗਿੰਦਰ ਕੌਰ ਲੈ ਕੇ ਗਈ ਸੀ। ਉਹਦੇ ਸਬੰਧ ਇਹਨਾਂ ਨੂੰ ਕਹੇ ਕਿ ਵੀ ਪੁੱਛਗਿੱਛ ਕਰਨ ਵਾਸਤੇ ਲੈ ਕੇ ਜਾਣਾ ਜੀ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਇੱਕ ਦੋ ਦਿਨ ਇਹਨਾਂ ਨੇ ਵੇਟ ਕੀਤੀ ਵੀ ਸਾਡੇ ਬੱਚੇ ਛੱਡ ਦੇਣਗੇ।
ਹੂੰ।
ਉਹ ਬੱਚੇ ਛੱਡੇ ਨਹੀਂ ਜੀ। ਉਸ ਤੋਂ ਬਾਅਦ ਫਿਰ ਇਹ ਜੱਜ ਸਾਹਿਬ ਦੇ ਪੇਸ਼ ਹੋਣ ਵਾਸਤੇ ਵੀ ਗਏ ਜੀ ਤੇ ਜੱਜ ਸਾਹਿਬ ਮਿਲੇ ਨਹੀਂ ਵੀ ਬੱਚੇ ਅਨਸੈਸਰੀ ਤੌਰ ਤੇ ਮਤਲਬ ਇਹਨਾਂ ਨੇ ਚੌਂਕੀ ਦੇ ਵਿੱਚ ਬਹਾਏ ਆ।
ਜੀ। ਹੂੰ।
ਤੇ ਉਹਨਾਂ ਨੇ ਸ਼ਾਮ ਨੂੰ ਅਗਲੇ ਦਿਨ ਕਿਹਾ ਵੀ ਚਲੋ ਮੋਹਤਬਾਰ ਬੰਦੇ ਗਏ, ਮੋਹਤਬਾਰ ਬੰਦਿਆਂ ਦੇ ਨਾਲ ਇਹਨਾਂ ਨੇ ਛੱਡਤੇ ਜੀ।
ਹੂੰ।
ਦੋ ਦਿਨ ਰੱਖੇ ਜੀ ਤੇ ਬਾਕੀ ਖੁਸ਼ਹਾਲ ਸਿੰਘ ਨੇ ਮੈਨੂੰ ਦੱਸਿਆ ਵੀ ਇਹਨਾਂ ਨੂੰ ਕੁੱਟਮਾਰ ਵੀ ਕੀਤੀ ਹੈ ਜੀ।
ਹੂੰ। ਅਹ ਨਹੀਂ, ਕਿਸ ਬਿਨਾਂ ਤੇ ਲੈ ਕੇ ਗਏ ਇਹਨਾਂ ਨੂੰ?
ਉਹ ਵੀ ਸਕੂਲ ਦੇ ਵਿੱਚ ਚੰਦ ਵਜੇ ਸਕੂਲ ਦੇ ਵਿੱਚ ਚੋਰੀ ਹੋਈ ਸੀ ਜੀ।
ਜੀ।
ਉਹ ਚੋਰੀ ਦੇ ਸਬੰਧ ਵਿੱਚ ਮਤਲਬ ਅਹ, ਹੋਰ ਦੋ ਤਿੰਨ ਬੱ- ਬੱਚੇ ਹੋਰ ਸੀ ਵੀ, ਉਹਨਾਂ ਨੂੰ ਵੀ ਇਹਨਾਂ ਨੇ ਲੈ ਕੇ ਗਏ ਚੌਂਕੀ।
ਜੀ। ਹੂੰ।
ਹਾਂ, ਉਹਨਾਂ ਨੇ ਵੀ ਸਾਨੂੰ ਆ ਕੇ ਪਿੰਡ ਤੌਰ ਤੇ ਦੱਸਿਆ ਵੀ ਸਾਨੂੰ ਕੁੱਟਮਾਰ ਕੀਤੀ ਹੈ।
ਹੂੰ। ਤੇ ਕਿਸੇ ਤੋਂ ਕੁਝ ਬਰਾਮਦ ਹੋਇਆ?
ਨਹੀਂ, ਕੋਈ ਬਰਾਮਦ ਨਹੀਂ ਹੋਇਆ ਜੀ।
ਹੂੰ। ਅਹ ਵੀ ਇਹਨਾਂ ਦੀ ਕੁੱਟਮਾਰ ਹੋਈ ਹੈ?
ਹਾਂਜੀ, ਕੁੱਟਮਾਰ ਬਾਰੇ ਇਹਨਾਂ ਨੇ ਦੱਸਿਆ ਕਿ ਵੀ ਸਾਨੂੰ ਕੁੱਟਮਾਰ ਕੀਤੀ ਹੈ।
ਅੱਛਾ।
ਹਾਂਜੀ।
ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਗੁਰਚਰਨ ਸਿੰਘ ਜੀ।
ਤੇ ਪਿੰਡ ਆਪਣਾ?
ਚੰਦਬਾਜਾ।
ਤਾਂ ਕੀ ਮਸਲਾ ਇਹਨਾਂ ਦਾ?
ਇਹਨਾਂ ਦੇ ਬੱਚਿਆਂ ਨੂੰ ਲੈ ਕੇ ਗਏ ਸੀ, ਸਕੂਲ ਦੇ ਸਬੰਧ 'ਚ ਕੋਈ ਚੋਰੀ ਹੋਈ ਸੀ ਛੱਬੀ ਸੱਤ ਨੂੰ। ਇਹ ਸਤਾਈ ਸੱਤ ਨੂੰ ਪੇਸ਼ ਹੋਣ ਗਏ ਸੀ ਜਿੱਥੇ ਜੱਜ ਸਾਹਿਬ ਦੇ, ਉੱਥੇ ਛੁੱਟੀ ਹੋਣ ਕਰਕੇ ਪੇਸ਼ ਨਹੀਂ ਹੋ ਸਕੇ, ਵਾਪਸ ਆ ਗਏ। ਉਹਨਾਂ ਨੇ ਛੱਡੇ ਨਹੀਂ ਜੀ ਇਹਨਾਂ ਦੇ ਮੁੰਡੇ। ਸ਼ਾਮ ਨੂੰ ਉਹਨਾਂ ਨੇ ਉੱਥੋਂ ਟੈਲੀਫੋਨ ਆਇਆ ਵੀ ਇਹਨਾਂ ਨੂੰ ਲੈ ਜਾਓ। ਫਿਰ ਵਾਰੀ-ਵਾਰੀ ਟੈਲੀਫੋਨ ਆਉਂਦੇ ਰਹੇ। ਉਹਨਾਂ ਨੇ ਕੋਈ ਸ਼ਾਮ ਨੂੰ ਛੱਡੇ ਸਵਾ ਕੁ ਛੇ ਵਜੇ।
ਹੂੰ।
ਹਾਂਜੀ।
ਤੇ ਕੀ ਹੁਣ ਇਹਨਾਂ ਦੀ ਅਹ ਪੈਸੇ ਦੀ ਮੰਗ ਕਿਹਨੇ ਕਿਹਦੇ ਵੱਲੋਂ ਕੀਤੀ?
ਇਹਨੇ ਕੁਸ਼ਾਲ ਨੇ ਮੈਨੂੰ ਦੱਸਿਆ ਸੀ ਵੀ ਦਸ ਹਜ਼ਾਰ ਰੁਪਈਆ ਮੰਗਦੇ ਆ। ਮੈਂ ਕਿਹਾ ਵੀ ਪੈਸੇ ਤਾਂ ਕਿੱਥੋਂ ਬਣਨੇ, ਪੈਸੇ ਹੈ ਨਹੀਂ।
ਹੂੰ।
ਹਾਂ।
ਅਹ ਕਿਹਦੇ ਵੱਲੋਂ ਮੰਗ ਕਿਹਦੇ ਵੱਲੋਂ ਕੀਤੀ ਗਈ ਸੀ ਪੈਸੇ?
ਜੋਗਿੰਦਰ ਕੌਰ ਵੱਲੋਂ ਜੀ।
ਸਰ, ਇੱਕ ਚੰਦਬਾਜੀ ਚੌਂਕੀ ਦਾ ਇੱਕ ਮੈਟਰ ਸੀਗਾ, ਇੱਕ ਐਪਲੀਕੇਸ਼ਨ ਉਹਨਾਂ ਕੰਪਲੇਨੈਂਟ ਵੱਲੋਂ ਦਿੱਤੀ ਗਈ ਸੀਗੀ ਖੁਸ਼ਹਾਲ ਸਿੰਘ ਵੱਲੋਂ, ਕੋਈ ਚੌਂਕੀ ਇੰਚਾਰਜ ਤੇ ਕੋਈ ਇਲਜ਼ਾਮ ਲਗਾਏ ਗਏ ਸੀ। ਕੀ ਹੈ ਸਰ ਮੈਟਰ?
ਹਾਂ, ਇੱਕ ਜਿਹੜੀ ਇੱਕ ਐਪਲੀਕੇਸ਼ਨ ਆਈ ਸਾਡੇ ਕੋਲ ਖੁਸ਼ਹਾਲ ਸਿੰਘ ਪੁੱਤਰ ਜੀਤ ਸਿੰਘ ਵਾਸੀ ਚੰਦਬਾਜਾ ਵੱਲੋਂ, ਉਸਨੇ ਇਹ ਅ, ਸ਼ਿਕਾਇਤ ਕੀਤੀ ਸੀ ਕਿ ਉਸਦਾ ਪੋਤਰਾ ਪੋਤਰਾ ਸੀ ਰੇਸ਼ਮ ਸਿੰਘ, ਅਤੇ ਉਸ ਟਾਈਮ 'ਚ ਅ, ਸਾਡੇ ਉੱਥੇ ਅ, ਚੰਦਬਾਜਾ ਸਕੂਲ 'ਚ ਇੱਕ ਚੋਰੀ ਹੋਈ ਸੀ। ਉਸ ਸੰਬੰਧ ਵਿੱਚ ਇਹਦੇ ਪੋਤਰੇ ਪੁੱਛਗਿੱਛ ਵਾਸਤੇ ਇਹਨੂੰ ਲਿਆ ਬੁਲਾਇਆ ਗਿਆ ਸੀਗਾ ਅਤੇ ਪੁੱਛਗਿੱਛ ਤੋਂ ਬਾਅਦ ਇਹਨੂੰ ਮੋਹਤਬਰ ਆਦਮੀ ਦੇ ਹੱਥ ਵਾਪਸ ਕਰ ਦਿੱ- ਭੇਜ ਭੇਜ ਦਿੱਤਾ ਗਿਆ ਸੀਗਾ। ਉਸ ਸੰਬੰਧ ਵਿੱਚ ਇਹਨੇ ਇੱਕ ਦਰਖਾਸਤ ਦਿੱਤੀ ਵੀ ਸਾਡੇ ਨਾਲ ਅ, ਵੀ ਗਲਤ ਤਰੀਕੇ ਨਾਲ ਚੌਂਕੀ ਇੰਚਾਰਜ ਨੇ ਬਿਹੇਵ ਕੀਤਾ, ਅਤੇ ਬਾਅਦ ਜਿਹੜੀ ਉਹ ਪੜਤਾਲ ਕੀਤੀ ਅਤੇ ਉਸ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਆਈ, ਅਤੇ ਜਿਹੜੀ ਉਸ ਤੋਂ ਬਾਅਦ ਅਸੀਂ ਅ, ਬਿਆਨਾਂ ਦੇ ਆਧਾਰ 'ਤੇ ਜਿਹੜੇ ਨੂੰ ਦਫ਼ਤਰ ਦਰਜ ਕਰਤਾ ਸੀ ਵੀ ਕੋਈ।
ਬਸ।